భూ వల్ల దో సమాజ విరోధీ గుడ్ా అన్సర కబూ SSP ਪਟਿਆਲਾ ਬਰਨ ਸ਼ਰਮਾ ਦੇ ਦੇਸ਼ਾ ਨਿਰਦੇਸ਼ਾਂ ਤੇ ਗੁਰਵੰਸ ਸਿੰਘ ਬੈਂਸ PPS ਕਪਤਾਨ ਪੁਲਿਸ ਇਨਵੈਸਟੀਗੇਸ਼ਨ ਪਟਿਆਲਾ ਦੀਆਂ ਹਦਾਇਤਾਂ ਅਨੁਸਾਰ ਹਰਮਨਪ੍ਰੀਤ ਸਿੰਘ ਉਪ ਕਪਤਾਨ ਪੁਲਿਸ ਕਨੌਰ थाना ਸ਼ੰਭੂ ਦੇ ਇੰਚਾਰਜ ਹਰਪ੍ਰੀਤ ਸਿੰਘ ਦੀ ਅਗਵਾਈ ਹੇਠ ਦੋ ਸਮਾਜ ਵਿਰੋਧੀ ਗੁੰਡਾ ਅਨਸਰ ਜਸਜੋਤ ਸਲੂਜਾ ਪੁੱਤਰ ਦਲਜੀਤ ਸਿੰਘ ਵਾਸੀ ਸੰਤ ਹਜ਼ਾਰਾ ਸਿੰਘ ਨਗਰ ਸਨੌਰ ਅਤੇ ਨੰਬਰ ਮਲਹੋਤਰਾ ਪੁੱਤਰ ਨਰਿੰਦਰ ਕੁਮਾਰ ਮਲਹੋਤਰਾ ਵਾਸੀ ਗੁਰੂ ਨਾਨਕ ਨਗਰ थाना ਅਰਬਨ ਸਟੇਟ ਪਟਿਆਲਾ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਇਸ ਸਬੰਧੀ ਹਰਮਨਪ੍ਰੀਤ ਸਿੰਘ ਚੀਮਾ ਉਪ ਕਪਤਾਨ ਪੁਲਿਸ ਸਰਕਲ ਕਨੌਰ ਜਾਣਕਾਰੀ ਦਿੰਦਿਆਂ ਦੱਸਿਆ ਕਿ 10 ਜੁਲਾਈ ਨੂੰ ਉਕਤ ਦੋਸ਼ੀਆਂ ਨੇ ਆਪਣੇ ਹੋਰ ਸਾਥੀਆਂ ਨਾਲ ਮਿਲ ਕੇ ਕਸ਼ਮੀਰ ਸਿੰਘ ਪੁੱਤਰ ਗੁਰਮੁਖ ਸਿੰਘ ਵਾਸੀ ਪਿੰਡ ਨੰਨਾਹੇੜਾ थाना ਸ਼ੰਭੂ ਤੇ ਜਾਣ ਲੇਵਾ ਹਮਲਾ ਕਰਕੇ ਉਸ ਨੂੰ ਘਾ ਬੇਸੱਟਾ ਮਾਰ ਕੇ ਫਰਾਰ ਹੋ ਗਏ ਕਸ਼ਮੀਰ ਸਿੰਘ ਦੇ ਬਿਆਨਾਂ ਤੇ थाना ਸ਼ੰਭੂ ਵੀ ਕੇ ਮੁਕੱਦਮਾ ਦਰਜ ਕੀਤਾ ਗਿਆ ਤੇ ਤਫਤੀਸ਼ ਅਮਲ ਚੁਲਿਆਂਦੀ ਜਿਸ ਦੇ ਆਧਾਰ ਤੇ 23 ਜੁਲਾਈ ਨੂੰ ਵਾਰਦਾਤ ਵਿੱਚ ਸ਼ਾਮਲ ਉਕਤ ਦੋਸ਼ੀ ਵਰਤੀ ਗਈ ਗੱਡੀ ਸਮੇਤ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਪੁਲਿਸ ਨੇ ਦਾਅਵਾ ਕੀਤਾ ਕਿ ਵਾਰਦਾਤ ਵਿੱਚ ਸ਼ਾਮਲ ਹੋਰ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ ਦੋਸ਼ੀ ਜਸਜੋਤ ਸਲੂਜਾ ਦੇ ਖਿਲਾਫ ਪਹਿਲਾਂ ਵੀ ਝਗੜੇ ਦਾ ਮਾਮਲਾ ਦਰਜ ਹੈ ਦੋਸ਼ੀਆਂ ਪਾਸੋਂ ਹੋਰ ਪੁੱਛਗਿਸ਼ ਜਾਰੀ ਹੈ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਦੀਪਕ ਕੁਮਾਰ ਦੀ ਵਿਸ਼ੇਸ਼ ਰਿਪੋਰਟ ਸਾਡੇ ਮਾਨਯੋਗ ਐਸ.ਪੀ. ਸਾਹ ਪਟਿਆਲਾ ਜੁਰੀ ਵਰਨ ਸ਼ਰਮਾ ਦੀ ਆਈਪੀਐਸ ਅਬੀ ਅਕੀ ਯੂਨੀਵਰਸਿਟੀ ਕੈਸ਼ਨ ਸਰਕਾਰ ਦੇ ਵੰਸੂਂਗਾਂ ਦੇ ਦੇਸ਼ ਦੇ ਦਿਸਾ ਨਦੇਸ਼ ਦੇ ਥਾਣਾ ਸ਼ੰਭੂ ਦੀ ਟੀਮ ਨੇ ਐਸਐਚਓ ਸਰਪ੍ਰੀਸਿੰਗ ਦੇ ਚੌਕੀ ਇੰਚਾਰਜ ਜਗਵਿੰਦਰ ਸਿੰਘ ਜਿਹੜੇ ਤੇਪਲਾ ਚੌਕੀ ਲੱਗੇ ਨੇ ਉਹਨਾਂ ਨੇ ਇੱਕ ਬਹੁਤ ਹੀ ਜਿਹੜਾ ਉਂਝਿਆ ਹੋਇਆ ਕੇਸ ਜਗਾਉ ਡੇਸ ਦਿੱਤਾ ਇਹ ਨਾ ਤਾਂ ਮੈਨੂੰ ਸਾਰੇ ਸੱਚ ਦੱਸ ਕੇ ਕਿ 10 7 2023 ਨੂੰ ਸ਼ਾਮ ਨੂੰ 5:30 ਵਜੇ ਕੁਸ਼ਮੀਰ ਸਿੰਘ ਨਾਮ ਦਾ ਇੱਕ ਵਿਅਕਤੀ ਆਨੇ ਮੇਰੇ ਪਿੰਡ ਦਾ ਉਹ ਇੱਥੇ ਕੇਸੀ ਕੀ ਦੀ ਰਾਤ ਤੇ ਇਥੋਂ ਕੇਸੀ ਤੋਂ ਆਪਣੇ ਪਿੰਡ ਨੂੰ ਜਾ ਰਿਹਾ ਸੀਗਾ ਤੇ ਸ਼ੰਭੂ ਕੋਲੇ ਉੱਥੇ ਖਾਲੀ ਜੀ ਜਗਾ ਉੱਥੇ ਇੱਕ ਤੌਰ ਕੀ ਉਹ ਗੱਡੀ ਵਾਲੇ ਰੰਗ ਦੀ ਆਈ ਤੇ ਉਹਨੇ ਇੱਕਦਮ ਪੰਜ-ਛੇ ਮੁੰਡੇ ਨਿਕਲ ਕੇ ਤੇ ਉਹਨੂੰ ਬੇ ਬੜੀ ਬੇ ਰਹਿਮੀ ਨਾਲਾ ਵੀਡੀਓ ਵੀ ਤੁਹਾਨੂੰ ਮਾਤਾ ਰਹੇ ਬੜੀ ਬੇ ਰਹਿਮੀ ਨਾਲ ਉਹਦੇ ਕਈ ਜਗਾ ਤੇ ਸੱਤਾ ਮਾਰ ਕੇ ਮਾਰ ਦੇਣ ਦੀ ਨੀਤ ਨਾਲ ਉਹ ਤੇ ਹਮਲਾ ਕੀਤਾ ਤੇ ਉਹਨੂੰ ਇਸ ਤਰ੍ਹਾਂ ਦਾ ਦਾ ਮਾਰ ਕੇ ਫਿੱਟ ਗਏ ਸੀ ਤੇ ਉਹ ਤੋਂ ਬਾਅਦ ਉੱਥੇ ਭੱਜ ਗਿਆ ਤੋਂ ਬਾਅਦ ਉਹ ਬੰਦਾ ਧੱਕਲ ਹੋਇਆ ਤੇ ਅਸੀਂ ਗਿਆਨ ਲਿਖਿਆ ਉਹਦਾ ਬਿਆਨ ਦੇ ਵਿੱਚ ਇਹੋ ਬੰਦੇ ਨੂੰ ਕੁਝ ਨਹੀਂ ਪਤਾ ਲੱਗ ਰਿਹਾ ਸੀਗਾ ਕਿ ਮੈਨੂੰ ਕੌਣ ਮਾਰ ਗਿਆ ਨਾ ਹੀ ਉਹਨੇ 2-4 ਮਿੰਟ ਕਿ ਸਗਲਾ ਪਛਾਣਾਇਆ ਉਹਨੂੰ ਤੇ ਉਹ ਕਦੇ ਕਿਸੇ ਦਾ ਨਾਮ ਲਈ ਜਾਂਦਾ ਸੀ ਜਾਂ ਕਿ ਪੁਰਾਣੀ ਲੜਾਈ ਚਗਲਾ ਸੀ ਉਹਦਾ ਨਾਮ ਲਈ ਜਾਂਦਾ ਸੀ ਆਸੀਂ ਫਿਰ ਉਸਦੇ ਬਿਆਨ ਤੇ ਮਤਲਬ ਅਨਨੋਨ ਬੰਦਾ ਦੇ ਸੈਕਟਰੀ ਨੰਬਰ 74 ਮਤੀ 15 7 ਨੂੰ 11 ਸੰਭੂ 307 ਤੇ ਹੋਰ ਧਾਰਾਂ ਦੇ ਤੇ ਸਾਰੇ 42 ਜਨਸੀਆਂ ਹੋਰਾਂ ਦੇ ਵਿੱਚ ਅਸੀਂ ਪਰਚਾ ਦਰਜ ਕਰਕੇ 56 ਵਾਪਸ ਇਸ ਦੌਰਾਨ ਜਦੋਂ ਅਸੀਂ ਲਵਾਈ ਚ ਗਏ ਤੇ ਉਹਦੇ ਵਿੱਚ ਅਸੀਂ ਉਹ ਜਿਹੜੀ ਗੱਡੀ ਦਾ ਨੰਬਰ ਟੋਲ ਤੋਂ ਤਸਵੀਰ ਕਰਾਇਆ ਗੱਡੀ ਦਾ ਨੰਬਰ ਹੈ ਜੀ HR 52 B 444 ਤੇ ਕਲਾਸਿਕ ਫੋਰਟੀ ਕਲਾਸਿਕ ਬਲੈਕ ਰੰਗ ਦੀ 2002 ਵਾਲੀ ਜਦੋਂ ਗੱਡੀ ਦੇ ਮਾਲਕ ਕੋਲੇ ਪਹੁੰਚੇ ਫਟਾਦਾ ਦਾ ਜਿਹੜਾ ਮਾਲਕ ਨੇ ਮਤਲਬ ਇਹ ਦੱਸਿਆ ਉਹ ਪੀਡੀੀ ਅਨਕੜੇ ਰੰਦਾ ਹੈ ਪ੍ਰਾਈਸ ਤੇ ਕਹਿੰਦਾ ਵੀ ਮੇਰੇ ਕੋਲੇ 9 ਤਰੀਕ ਨੂੰ ਕੋਈ ਬੰਦਾ ਆਇਆ ਸਨੌਰੀ ਅਡੇ ਤੋਂ ਸਨੌਰ ਤੋਂ ਤੇ ਉਹ ਇੱਕ ਗੱਡੀ ਮੇਰੇ ਕੋਲ ਦੋ ਦਿਨ ਵਾਸਤੇ ਸੈਲਫ ਡਰਾਈਵ ਤੇ ਮੰਗ ਕੇ ਲੈ ਗਿਆ ਸੀ ਸਾਡੇ 6-7000 ਰੁਪਏ ਤੇ ਮੇਰਾ ਬਰਥਡੇ ਆ ਸੀ ਬਰਥਡੇ ਲੈਪ ਤੇ ਜਦੋਂ ਉਹ ਬੰਦਿਆਂ ਨੂੰ ਅੱਗੇ ਅਸੀਂ ਕੇਸ ਕੀਤਾ ਤਾਂ ਉਹ ਦਾ ਟ੍ਰੇਸ ਕਰਕੇ ਅਸੀਂ ਇੱਕ ਜਿਹੜਾ ਸਲੂਜਾ ਉਹ ਨਾਮ ਦਾ ਜਸਜੋਤ ਸਲੂਜਾ ਵਾਸੀ ਸੰਤ ਸਿੰਘ ਹਜ਼ਾਰਾ ਸਿੰਘ ਨਗਰ ਸਨੌਰ ਤੇ ਇੱਕ ਨਮਨ ਮਨੋਤਰਾ ਇਹ ਹੈਗਾ ਗੁਰਨਾਨਕ ਨਗਰ ਪੰਜ ਨੰਬਰ ਬਲੀ ਜਹੰਦਾ ਇਹਨਾਂ ਤੇ ਕੋ 2021 ਕੀ ਸਾਲ ਦੇ ਮਿਲਦੇ ਪਹਿਲਾਂ ਵੀ ਇਹਨਾਂ ਤੇ ਜਿਹੜਾ ਜਹਜੋਤ ਹੈ ਉਹਦੇ ਖਿਲਾਫ ਕ੍ਰਿਪੜੀ ਕੇਸ ਸਰਚਾ ਪਰਚਾ ਦਰਜ ਹੋਇਆ ਬਾਹਰ ਆਇਆ ਹੈ ਕੋਲ ਤੋਂ ਕਿ ਜਿਹੜਾ ਨਮਨ ਅਨੂਜਾ ਇਹਦੇ ਇੱਕ ਕਵਾਲੀ ਕਰਤਾ ਦਰਸ ਇਹਨਾਂ ਨੂੰ ਅਸੀਂ ਮਤਲਬ ਇਹਨਾਂ ਦੀਆਂ ਸਾਰੀਆਂ ਲੋਕੇਸ਼ਨਾਂ ਕਢਾ ਕੇ ਇਹਨਾਂ ਨੇ ਨੰਬਰ ਬੰਦ ਕਰਤੇ ਸੀ ਆਪਣੇ ਹੋਰ ਨੰਬਰ ਚੱਲਦੇ ਸੀ ਉਹ ਆਈਪੀਡੀਆ ਲੈ ਕੇ ਇਹਨਾਂ ਦੀਆਂ ਲੋਕੇਸ਼ਨਾਂ ਟੈਸਟ ਕਰਕੇ ਕੱਲ ਨੂੰ ਇਹਨੇ ਰੈਸਟ ਕਰਕੇ ਰੈਸਟ ਕਰਕੇ ਇਹਨਾਂ ਤੋਂ ਜਿਹੜੀ ਗੱਡੀ ਸੀ ਜੀ ਉਹ ਅਸੀਂ ਬਰਾਮਦ ਕਰਾ ਲਈ। ਅ ਲਕਟੋਰ ਤੋਂ ਜਿਹੜੀ ਗੱਤੀ ਗਈ ਸੀ ਇਹ ਇਹਨਾਂ ਵੀ ਫਿਰ ਜਦੋਂ ਦਿਖਾਈ ਨਾਲ ਪੁੱਛ ਕੇ ਕੀਤੀ ਤਾਂ ਇਹਨਾਂ ਨੂੰ ਪਤਾ ਲੱਗਿਆ ਕਿ ਇਹ ਨਨੇੜੇ ਹਲਕ ਤੋਂ ਕੁਝ ਦਿਨ ਪਹਿਲਾਂ ਇੱਕ 45 ਨੰਬਰ ਪਰਚਾ ਕਰਵਾਇਆ ਸੀ ਕਮੈਸਰੀ ਦਾ। ਉਹ ਕਸ਼ਮੀਰ ਸਿੰਘ ਨੇ ਕਰਜ ਕਰਾਇਆ ਸੀ ਜਿਹੜਾ ਇਹ ਮਕਦਮੇ ਦੀ ਮਦਦੀਆਂ। ਉਹਨੇ ਮਤਲਬ ਇੱਕ ਮਨਿੰਦਰ ਜਿਹਦੇ ਫਾਦਰ ਦਾ ਨਾਮ ਵੀ ਕਸ਼ਮੀਰ ਸਿੰਘ ਹੈ ਉਹਨਾਂ ਨੇ ਕਰਜ ਕਰਾਇਆ ਕਿ ਜੀ ਉਹ ਕਿਸੇ ਜ਼ਮੀਨ ਦਾ ਬਾਣਾ ਲੈ ਕੇ ਦਿਖਾਉਣ ਵਾਸਤੇ ਚਲੇਗੇ ਦੇਖਦੇ ਨੇ। ਇਹ ਲੱਗਦਾ ਮੈਨੂੰ ਇਹ ਲੜਾਈ ਚ ਆ ਰਹੀ। ਉਹ ਬੰਦੇ ਨੂੰ ਪਰਚਾ ਦਰਜ ਹੋ ਗਿਆ ਉਹ ਇਸ ਨੂੰ ਸਿੱਕ ਕਰਕੇ ਉਹਨਾਂ ਦਾ ਇੱਕ ਭਰਾ ਜਿਹੜਾ ਹੈਗਾ ਜونی ਬਿੰਦਰ ਸਿੰਘ ਸਨ ਉਹ ਕਮਿਸ਼ਨ ਆਲਡੀ ਵੀ ਰਿਚਾ ਗਿਆ ਹੋਇਆ ਤੇ ਇਹ ਵੀ ਜਿਹੜਾ ਅਮਰਿੰਦਰ ਸਿੰਘ ਦਾ ਮੇਨ ਦੇਸੀ ਦਾ ਜਸਮਿੰਦਰ ਇਹ ਵੀ ਮਤਲਬ ਕਿਸੇ ਇਸੇ ਚਲੇ ਗਏ ਨੇ ਕੋਈ ਦਵਾਈ ਜਾਂ ਕੁਝ ਹੋਰ ਉਤੋਂ ਇਹਨਾਂ ਨੇ ਆ ਜਿਹੜੇ ਨਮਨ ਸੀਗਾ ਤੇ ਨਮਨ ਮਨੋਸਰਾ ਨਾਮ ਦੇ ਬੰਦੇ ਨਾਲ ਸੰਪਰਕ ਕੀਤਾ ਤੇ ਉਹਨਾਂ ਨੂੰ ਗੱਲ ਕਰਕੇ ਦੱਸਿਆ ਵੀ ਸਾਡੀ ਲੜਾਈ ਤਗੜਾ ਚੱਲਦਾ ਵੀ ਅਸੀਂ ਬੰਦੇ ਨੇ ਇਹ ਇਹ ਇਹਨੂੰ ਖਤਮ ਕਰਾਣਾ ਤੇ ਉਹਨਾਂ ਨੇ ਉੱਥੇ ਉਹਦੇ ਅਕਾਊਂਟ ਦੇ ਵਿੱਚ ਮੋਬਾਈਲ ਦੇ ਵਿੱਚ ਜਿਹੜਾ ਏਕ ਫੋਨ ਦੇ ਰਾਹੀਂ ਪਹਿਲਾਂ 10000 ਰੁਪਏ ਆਏ ਤੇ ਉਹਦੇ 10000 ਰੁਪਏ ਤਾਂ ਇਹਨਾਂ ਨੇ ਗੱਦੀ ਲਈ ਤੇ ਸਭ ਦੇ ਇਹ ਆਰਕ ਤੇ ਉਹ ਤੋਂ ਬਾਅਦ ਇਹਨਾਂ ਨੇ ਪੰਚੱਤ ਬੰਦੇ ਹੋਰ ਸੀ ਉਹਨਾਂ ਨਾਲ ਜਿਵੇਂ ਇੱਕ ਸੰਤ ਜਿਆਦਾ ਸਿੰਘ ਮਿਰਤਾ ਦਿੱਤੀਆ ਕਾਲੂਆ ਨਗਮੀਨ ਖੰਨਾ ਪੰਜ ਚਾਰ ਮੁੰਡੇ ਹੋਰ ਸੀ ਇਹਨਾਂ ਨਾਲ ਜਿਹੜੇ ਯਾਰ ਕੋਸ਼ਿਸ਼ੀ ਉਹਨਾਂ ਨੂੰ ਇਹ ਨਾਲ ਲੈ ਕੇ ਇਹ ਇਹਦੀ ਪਹਿਲਾ ਦੂਜੀ ਵੀ ਇਹ ਜਾਇਸ ਤੋਂ ਦੋ ਬੰਦੇ ਹੋਰ ਆ ਰਾਜਪੁਰੇ ਦੇ ਜਿਨ੍ਹਾਂ ਨੇ ਵਚਿਆ ਵੀ ਇਹ ਤਰੀਕੇ ਕਰਨੇ ਜਾ ਰਿਹਾ ਤੇ ਉਸ ਤੋਂ ਬਾਅਦ ਇਹਨਾਂ ਨੇ ਰੈਕੀ ਕਰਕੇ ਉਹਨੂੰ ਉਹਦੇ ਉਹਦੇ ਜਾਨ ਲੈਵਾ ਹਮਲਾ ਕੀਤਾ ਉਹਦੀ ਵੀਡੀਓ ਬਣਾਈ ਉਹ ਤਿੰਨ ਪੁਆਇੰਟ ਵੀ ਉੱਠ ਗਿਆ ਉਹਦੀ ਵੀਡੀਓ ਬਣਾ ਕੇ ਉਹ ਬਾਹਰ ਵਾਲੇ ਬੰਦੇ ਨੂੰ ਸੈਂਡ ਕੀਤੀ ਜਿਹੜਾ ਪਹਿਲਾਂ ਸਾਡੇ ਮਤਲਬ ਦੇ ਦੇਖੀ ਆ ਵੀ ਅਸੀਂ ਕੰਮ ਕਰਤਾ ਉਹਨੇ ਫੇਰ ਅਲੱਗ-ਅਲੱਗ ਤੇ ਮਤਲਬ ਕਹਿੰਦਾ ਕਿ 35000 ਰੁਪਏ ਚਾਹ ਰਿਹਾ ਹੈ ਜਿਹੜਾ 35000 ਪਾ ਕੇ ਇਹ ਹੁਣ ਕਿਤੇ ਉਹਨਾਂ ਨੇ ਫਲੈਟ ਲੀਟ ਲੈ ਕੇ ਉੱਥੇ ਨਿਖਾਲੀ ਮਤਲਬ ਕਿਪਣਾ ਸੀਗਾ ਤੇ ਇਹਨਾਂ ਨੂੰ ਅਸੀਂ ਦੋਨਾਂ ਨੂੰ ਜਿਹੜੇ ਮੇਨ ਕਲੀਨਿਕ ਨਮਨ ਬਨੋਤਰਾ ਤੇ ਜਿਹੜਾ ਕਲੀਜਾ ਹੈਗਾ ਜਿਹੜਾ ਹੋਰ ਕਲੀਜਾ ਇਹਨਾਂ ਨੂੰ ਵੈਸਟ ਕਰ ਲਿਆ ਜੀ ਜਿਹਦੇ ਵੀ ਅਸੀਂ ਗਾਂਦੇ ਕਰਾ ਲਈਏ ਬਾਕੀ ਰੋਟੀ ਵੀ ਜਲਦੀ ਵੈਸਟ ਹੋਣਗੇ ਮਾਮਾ ਇਹ ਕਰ ਰਹੇ ਆ ਅੱਜ ਰਿਮਾਂਡ ਲਿਆ ਜੀ ਕਿੰਨੇ ਮਹੀਨੇ ਦਾ ਰਿਮਾਂਡ ਮਿਲਿਆ ਚਾਰ ਦਿਨ ਦਾ ਰਿਮਾਂਡ ਮਿਲਿਆ ਇਹ ਅਸੀਂ ਇਹ ਤੇ ਇਹ ਕਹਿਣਾ ਚਾਹੁੰਦੇ ਆ ਕਿ ਅੱਜਕੱਲ੍ਹ ਕਿਨੇ ਬਾਰੋਂ ਫੋਕੀਆਂ ਮਤਲਬ ਆਪਾਂ ਦੇਖਦੇ ਆਂ ਦੀ ਕੋਈ ਬਾਹਰ ਵਾਲੇ ਨੰਬਰ ਤੋਂ ਫੋਨ ਆ ਜਾਂਦਾ ਕਿ ਤੈਨੂੰ ਦੇਖ ਲਾਂਗੇ ਇਹ ਕਰ ਲਾਂਗੇ ਅੱਜ ਕੱਲ ਬਹੁਤ ਪ੍ਰਚਲਿਤ ਹੋਇਆ ਹੋਇਆ ਹੈ ਤੇ ਉਹਦੀ ਲੜੀ ਦੇ ਵਿੱਚ ਹੀ ਇਹ ਵੀ ਮਤਲਬ ਉਹਨਾਂ ਨੇ ਐਵੇਂ ਕਿਹਾ ਸੀ ਆ ਵੀ ਇਹਨਾਂ ਨੂੰ ਆਪਾਂ ਹਾਇਰ ਕਰਕੇ ਜੇ ਜੀਓ ਬੰਦੇ ਕੋਈ ਜਾਣਦੇ ਨੇ ਜੇ ਕੁਸਨੌਰ ਰਹਿੰਦੇ ਸੀ ਨਵੇਂ ਮੁੰਡੇ ਸੀ ਇਹਨਾਂ ਨੂੰ ਥੋੜਾ ਬੋਤਾ ਲਾਲਚ ਦੇ ਕੇ ਤੇ ਘੋੜੇ ਵਾਲੇ ਮੁੰਡਿਆਂ ਨੂੰ ਲਾਲਚ ਦੇ ਕੇ ਇਹਨਾਂ ਨੂੰ ਮਤਲਬ ਇੰਨਾ ਤੋਂ ਇਹ ਕਿ ਸਾਡਾ ਲੜਾਈ ਤੋਂ ਘੜਾ ਚੱਲਦਾ ਆ ਕੰਮ ਕਰਾਉਂਦਾ ਤੇ ਇਹ ਸਾਡੀ ਟੀਮ ਨੇ ਜਗਵਿੰਦਰ ਨੇ ਸਾਰੀ ਟੀਮ ਨੇ ਸਾਡੀ ਜਿਹੜੀ អਨអਾਰਗੇਨਾਈਜ਼ਰ ਨੇ ਸਾਰਿਆਂ ਨੇ ਮਤਲਬ ਬੜੀ ਟੈਕਨੀਕਲ ਤਰੀਕੇ ਨਾਲ ਇਧਰ ਫੇਲਦੀ ਮੱਤ ਲੈ ਕੇ ਟਟਾਲੇ ਤੇ ਤੇ ਅਸੀਂ ਇਹ ਬੰਦਿਆਂ ਨੂੰ ਮਤਲਬ ਲੋਕੇਸ਼ਨਾਂ ਲੈ ਕੇ ਸਾਰੇ ਨੰਬਰ ਲੈ ਕੇ ਨੰਬਰ ਸੇਵ ਕਰ ਲਏ ਤੇ ਇਹ ਹੀ ਤੇਸਪੀਟ ਹੈ ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਸਾਰਿਆਂ ਨੂੰ ਕਿ ਇਹ ਜਿਹੜੇ ਕੰਮ ਐ ਕਰਦੇ ਜੀ ਜਿਹੜਾ ਕੋਈ ਬਾਹਰੋਂ ਬੈਠਾ ਬੰਦਾ ਕੋਈ ਫੋਨ ਕਰਦਾ ਕਿਸੇ ਨੂੰ ਕੁਝ ਕਰਦਾ ਅੱਜ ਕੱਲ ਟੈਕਨੋਲੋਜੀ ਬਹੁਤ ਵਾਹ ਕੁੰਦੀ ਹੈ ਤਾਂ ਕਰਕੇ ਸਾਰੇ ਬੰਦਿਆਂ ਬਾਰੇ ਪਤਾ ਲੱਗ ਜਾਂਦਾ ਹੈ ਤੇ ਜੇ ਉਹਨਾਂ ਨੂੰ ਵੀ ਜਿਹੜੇ ਬਾਹਰ ਬੈਠਿਆ ਨਾਮਿਨੇਟ ਕਰਾਂਗੇ ਉਹਦਾ ਵੱਖਰਾ ਪ੍ਰੋਫੈਸਰ ਦਾ ਕਲਾਮਾ ਹੋਵੇ ਤੇ ਇਹ ਕਲਾਮਾ ਦੇ ਪੱਤੇ ਚ ਦਿੱਤਾ ਹਾਂਜੀ ਦੇ ਰਹੇ ਆ ਜੀ ਕਰਕੇ ਕਲਾਮਾ ਲੈਂਦੇ ਆ ਨਾਮਾ ਇਸੇ ਜਿਹੜੇ ਬੈਠਾ ਹੋਇਆ ਹੋਗੀ ਇਹਨਾਂ ਦਾ ਦੱਸਿਆ ਜੀ ਮੈਂ ਤੁਹਾਨੂੰ ਜਿਹੜਾ ਤਾਂ ਹੈਗਾ ਜਰਜਤ ਸਲੂਜਾ ਤੇ ਇਸਤਨਤ ਯਾਰਾ ਸਿੰਘ ਨਰਨੌਰ ਦਾ ਕਿਤੇ ਕ੍ਰਿਪੜੀ ਥਾਣੇ ਚਾਰ ਪੰਜ ਬੰਦਿਆਂ ਤੇ 307 ਦਾ ਪਰਚਾ ਦਰਜ ਹੋਇਆ ਸੀਗਾ ਇਹ 2 ਮਹੀਨੇ ਹੋਈ ਜੇਲ੍ਹ ਤੋਂ ਵਾਪਸ ਆਇਆ ਤੇ ਇਹਦੇ ਨਾਲ ਜਿਹੜੇ ਕੁਝ ਮੁੰਡੇ ਇੱਕ ਦੋ ਵਿੱਚ ਆਏ ਉਹ ਇਹਦੇ ਨਾਲ ਭਾਈ ਵਾਸੀ ਉਹ ਮੁਕਤ ਨੇ ਤੇ ਜਿਹੜਾ ਨਮਨ ਮਨੋ